ਅੱਜ ਇਹ ਪ੍ਰੈਸ ਕਾਨਫਰੰਸ ਇਸ ਲਈ ਰੱਖੀ ਗਈ ਹੈ ਇੱਕ ਰੂਪਨਗਰ ਪੁਲਿਸ ਨੂੰ ਕੱਲ ਬਹੁਤ ਅੰਤਰਰਾਜੀ ਔਇਲ ਟੈਂਕਰ ਜਿਹੜੇ ਚੋਰੀ ਸੀਗੀ ਉਹਦੇ ਵਿੱਚ ਬਹੁਤ ਵੱਡੀ ਸਫਲਤਾ ਮਿਲੀ ਹੈ ਸਾਡੇ ਡੀਆਈਜੀ ਸਰ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਐਸਐਸਪੀ ਸਰ ਮਨਿੰਦਰ ਸਿੰਘ ਸਰ ਵੀ ਦੇਖਰੇਕ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਦੋ ਬੰਦੇ ਨੂੰ ਅਰੈਸਟ ਕੀਤਾ ਹੈ ਪਹਿਲਾ ਬੰਦਾ ਹੈ ਮੁਹੰਮਦ ਦਾਨਿਸ਼ ਜੋ ਮਿਰਠ ਦਾ ਰਹਿਣ ਵਾਲਾ ਤੇ ਦੂਜਾ ਬੰਦਾ ਹੈ ਵਿਕਰਮ ਸਿੰਘ ਵਿੱਕੀ ਇਹ ਹੈਗਾ ਕਲਵਾ ਪਿੰਡ ਰੁਪੜਦੇ ਨੂਰਪੁਰ ਵਿਧੀ ਏਰੀਆ ਵਿੱਚ ਇਦੇ ਵਿੱਚ ਇਹਨਾਂ ਦੀ ਮਾਡਲ ਸਪਰੈਂਡੀ ਇਹ ਸੀ ਕਿ ਜਿਹੜੇ ਆਇਲ ਟੈਂਕਰਸ ਹੁੰਦੇ ਆ ਉਹ ਭਾਵੇਂ ਭਾਰਤ ਪੈਟਰੋਲੀਅਮ ਆ ਜਾਂ ਹਿੰਦੂਸਤਾਨ ਪੈਟਰੋਲੀਅਮ ਦੇ ਨੇ ਐਚਪੀ ਜਾਂ ਬੀਪੀਸੀਐਲ ਦੇ ਨੇ ਇਹ ਉਹਨਾਂ ਦੇ ਇਹ ਮੁਹੰਮਦ ਦਾਨਿਸ਼ ਬੰਦਾ ਕੀ ਕਰਦਾ ਸੀਗਾ ਉਹਨਾਂ ਦੀ ਜਿਹੜੇ ਲੌਕਸ ਹੁੰਦੇ ਸੀਗੇ ਉਹਨਾਂ ਦੇ ਲੌਕਸ ਦੀਆਂ ਹੁਬਹੂ ਸੇਮ ਚਾਬੀਆਂ ਯਾਨੀ ਕਿ ਨਕਲੀ ਚਾਬੀਆਂ ਬਣਾ ਕੇ ਡਰਾਈਵਰਾਂ ਨੂੰ ਦੇ ਦਿੰਦਾ ਸੀਗਾ ਜਿਹਦੇ ਨਾਲ ਬਾਅਦ ਵਿੱਚ ਕੀ ਹੁੰਦਾ ਸੀਗਾ ਕਿ ਡਰਾਈਵਰ ਉਸ ਚਾਬੀ ਦੀ ਵਰਤੋਂ ਕਰਕੇ ਉਹਦੇ ਵਿੱਚੋਂ ਤੇਲ ਜਾਂ ਪੈਟਰੋਲ ਜਾਂ ਡੀਜ਼ਲ ਜੋ ਵੀ ਹੁੰਦਾ ਸੀਗਾ ਉਹ ਚੋਰੀ ਕਰਕੇ ਅੱਗੇ ਵੇਚ ਦਿੰਦੇ ਸੀ ਇਸ ਨਾਲ ਤੇਲ ਕੰਪਨੀਆਂ ਨੂੰ ਵੀ ਬਹੁਤ ਵੱਡਾ ਘਾਟਾ ਹੋ ਰਿਹਾ ਸੀਗਾ ਇਹਦੇ ਰਿਗਾਰਡਿੰਗ ਹੀ ਐਫ ਆਈ ਆਰ ਨੰਬਰ 8/2026 ਅੰਡਰ ਸੈਕਸ਼ਨ ਇਹਦੇ ਵਿੱਚ ਬੀ ਐਨ ਐਸ ਡੀ ਲਗਾਏ ਗਏ ਨੇ 303 ਦਾ 2 317 ਦਾ 2 318 4 336 2 336 3 340 2 341 2 ਤੇ 339 61 2 ਤੇ 35 ਯਾਨੀ ਕਿ ਜਿਹੜੇ ਕੋਰਸਪੋਂਡਿੰਗ ਟੂ ਆਈ ਪੀ ਸੀ ਨੇ ਬੇਸਿਕਲੀ ਇਹਦੇ ਵਿੱਚ ਕੀ ਹੈ 420 ਲਗਾਈ ਗਈ ਹੈ ਫੋਰਜਰੀ ਹੈ ਤੇ ਕੁਝ ਹੋਰ ਸੈਕਸ਼ਨ ਚੋਰੀ ਵੀ ਲਗਾਈ ਗਈ ਹੈ 379 ਜੋ ਆਪੀਸੀ ਦੀ ਸੀਗੀ ਤੇ ਇਹਦੇ ਵਿੱਚ ਅਸੀਂ ਮੌਕੇ ਤੋਂ ਇਹ ਮੁਹੰਮਦ ਦਾਨਿਸ਼ ਫੜਿਆ ਹੈ ਜਿਹੜਾ ਕਿ ਚਾਬੀਆਂ ਬਣਾਉਣ ਦਾ ਕੰਮ ਕਰਦਾ ਸੀਗਾ ਡਿਜੀਟਲ ਵੀ ਚਾਬੀ ਬਣਾਉਂਦਾ ਸੀਗਾ ਇਲੈਕਟ੍ਰੋਨਿਕ ਚਾਬੀ ਤੇ ਮੈਨੂਅਲ ਜਿਹੜੀ ਮੈਕੈਨੀਕਲ ਚਾਬੀ ਉਹ ਵੀ ਬਣਾਉਂਦਾ ਸੀਗਾ ਤੇ ਦੂਜਾ ਵਿਕਰਮ ਸੀਗਾ ਜਿਹੜਾ ਉਹ ਬੀਪੀਸੀਐਲ ਟਰੱਕ ਦਾ ਡਰਾਈਵਰ ਸੀ ऑयल ਟੈਂਕਰ ਦਾ ਜਿਹਨੇ ਚਾਬੀ ਮੌਕੇ ਤੇ ਬਣਵਾਈ ਸੀ ਤੇ ਉਹਨੂੰ ਵੀ ਰੰਗੇ ਹੱਥੀ ਕਾਬੂ ਕੀਤਾ ਗਿਆ ਇਹਦੇ ਕੋਲ ਟਟ ਮਤਲਬ ਤਾਲਾ ਜਿਹੜਾ ਖੁਲਵਾਇਆ ਹੋਇਆ ਸੀਗਾ ਉਹ ਤੇ ਨਵੀਂ ਬਣੀ ਹੋਈ ਚਾਬੀ ਵੀ ਸਾਨੂੰ ਮਿਲੀ ਆ ਤੇ دانش ਕੋਲੋਂ ਜਿਹੜੀਆਂ ਰਿਕਵਰੀਜ਼ ਹੋਈਆਂ ਨੇ ਉਹ 40 50 ਜਿਹੜੀਆਂ ਬੇਸ ਚਾਬੀਆਂ ਨੇ ਬਿਲਕੁਲ ਜਿਹੜੀਆਂ ਰੌ ਚਾਬੀਆਂ ਹੁੰਦੀਆਂ ਜਿਹੜੀ ਅੱਗੇ ਉਹ ਚੇਂਜ ਕਰਦੇ ਨੇ ਇੱਕ ਸੋਲਡਰਿੰਗ ਮਸ਼ੀਨ ਮਿਲੀ ਆ 12 ਬੋਲਟ ਬੈਟਰੀ ਮਿਲੀ ਆ ਤੇ ਡਿਜੀਟਲ ਚਾਬੀਆਂ ਜਿਹੜੀਆਂ ਅਨਲੌਕ ਕੀਜ਼ ਹੁੰਦੀਆਂ ਤੇ ਮਾਈਕਰੋ ਪ੍ਰੋਸੈਸਰ ਚਿਪਸ ਹੁੰਦੀਆਂ ਉਹ ਵੀ ਮਿਲੀਆਂ ਨੇ ਤੇ ਇਹਨਾਂ ਦੇ ਆਪਣੇ ਮੋਬਾਈਲ ਨੇ ਤੇ ਇੱਕ ਇਹਦੀ ਆਪਣੀ ਗੱਡੀ ਆ ਤੇ ਇੱਕ ਬੀਪੀਸੀਐਲ ਦਾ ਔਇਲ ਟੈਂਕਰ ਵੀ ਅਸੀਂ ਕਬਜ਼ੇ ਵਿੱਚ ਲਿਆ ਹੈ ਤੇ ਹੁਣ ਅੱਗੇ ਇਸ ਗਰੋ ਨੂੰ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਜਿਹੜਾ ਦਾਨਿਸ਼ ਆ ਇਹ ਮੇਰਟ ਦਾ ਰਹਿਣ ਵਾਲਾ ਹੈ ਪੰਜਾਬ ਵਿੱਚ ਇਹਨੇ ਦੱਸਿਆ ਜਿਵੇਂ ਕਿ ਦੱਸ ਰਿਹਾ ਕਿ ਇਹ ਰੋਪੜ ਵੀ ਆਂਦਾ ਸੀ ਚਾਬੀਆਂ ਬਣਾ ਕੇ ਚੱਲਾ ਜਾਂਦਾ ਸੀਗਾ ਤੇ ਸੰਗਰੂਰ ਵੀ ਆਂਦਰ ਆ ਤੇ ਹਿਮਾਚਲ ਵਿੱਚ ਵੀ ਇਹ ਨਾਲਗਰ ਏਰੀਆ ਵਿੱਚ ਜਾ ਕੇ ਚਾਬੀਆਂ ਬਣਾਉਂਦਾ ਸੀਗਾ ਤੇ ਅੱਗੇ ਹੁਣ ਅਸੀਂ ਕੁਝ ਹੋਰ ਬੰਦੇ ਆਇਡੈਂਟੀਫਾਈ ਕਰ ਰਹੇ ਹਾਂ ਜਿਨ੍ਹਾਂ ਦੀ ਮੌਕੇ ਤੇ ਮੌਕੇ ਅਰੈਸਟਾਂ ਪਾਈਆਂ ਜਾਣਗੀਆਂ ਇਹਨਾਂ ਦੇ ਕੋਈ ਪਹਿਲਾਂ ਵੀ ਮੁਕਦਮੇ ਹੈ ਇਹ ਦੋਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ ਤੇ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਨਹੀਂ ਹੈ محمد دانش بھی ਘੱਟ ਉਮਰ ਦਾ ਹੀ ਹੈ ਤੇ ਵਿਕਰਮ ਵੀ 25 26 ਸਾਲਾਂ ਦਾ ਹੀ ਹੈ ਇਤੋਂ ਚਾਬੀਆਂ ਬਣਾ ਬੇਸ ਚਾਬੀਆਂ ਤਾਂ ਕੋਈ ਵੀ ਦੁਕਾਨ ਤੋਂ ਮਿਲ ਸਕਦੀਆਂ ਐ ਬੇਸ ਚਾਬੀਆਂ ਤਾਂ ਜਿੱਦਾਂ ਅਸੀਂ ਆਮ ਵੀ ਦੇਖਦੇ ਹਾਂ ਕਿ ਚਾਬੀਆਂ ਬਣਾਉਂਦੇ ਆ ਲੌਕੀਜ਼ ਉਹ ਮਤਲਬ ਉਹਨਾਂ ਨੂੰ ਪਰਪਸ ਨਹੀਂ ਪਤਾ ਹੁੰਦਾ ਕਿ ਕੀ ਆ ਤੇ ਉਹ ਵੀ ਅਸੀਂ ਉਹਨੂੰ ਬੁਲਾਵਾਂਗੇ ਪੁੱਛ ਕਿਸ ਲਈ ਉਹਨੇ ਦਿੱਲੀ ਦਾ ਐਡਰੈਸ ਦੱਸਿਆ ਜਿਹੜੇ ਬੰਦੇ ਤੋਂ ਉਹ ਬੇਸ ਚਾਬੀਆਂ ਲੈਂਦਾ ਸੀ ਤੇ ਮਾਈਕਰੋ ਪ੍ਰੋਸੈਸਰ ਜਿਹੜੀਆਂ ਚਿਪਸ ਬਣਾ ਰਿਹਾ ਸੀਗਾ ਉਹ ਇਹਨੇ YouTube ਤੋਂ ਸਿੱਖੀਆਂ ਸੀ ਇਹਦੇ ਮੋਬਾਈਲ ਤੋਂ ਵੀਡੀਓਜ਼ ਵੀ ਰਿਕਵਰ ਹੋਈਆਂ ਐ ਜੇਦਣਾ ਆਰਐਫਆਈਡੀਜ਼ ਕੀਜ਼ ਜਿਹੜੀਆਂ ਡਿਜੀਟਲ ਕੀਜ਼ ਆ ਉਹ ਮਤਲਬ ਇਹ ਪ੍ਰੋਪਰ ਆਪ ਹੀ ਕਰ ਲੈਂਦਾ ਸੀਗਾ ਹੈ ਇਹ 10th ਪਾਸ ਹੀ ਆ ਬਟ YouTube ਤੋਂ ਹੀ ਇਹ ਬੰਦਾ ਸਿੱਖਿਆ ਹੈ ਕਾਫੀ ਕੁਝ ਅਜੀਤ ਸਾਹਿਬ ਇਹ ਆਲਸਿਰਫ ਆਲ ਡਰਾਈਵਰ ਨੇ ਵੀ ਦੱਸਿਆ ਕਿ ਡਬਲ ਲੌਕ ਹੁੰਦੇ ਆ ਤੇ ਉਹ ਇੱਕ ਇੱਕ ਲੌਕ ਦੀ ਚਾਬੀ ਬਣਾ ਦਿੱਤੀ ਸੀਗੀ ਤੇ ਦੂਜੇ ਦੀ ਅਜੇ ਚਾਬੀਆਂ ਨਹੀਂ ਬਣਾਈ ਸੀਗੀ ਤੇ ਉਹਦੇ ਨਾਲ ਇਹ ਹੁੰਦਾ ਕਿ ਇੱਕ ਵਾਰੀ ਚਾਬੀ ਡਰਾਈਵਰ ਨੂੰ ਮਿਲ ਗਈ ਉਹ ਪਰਮਾਨੈਂਟਲੀ ਉਹਨੂੰ 2-3 ਜਾਂ 6 ਮਹੀਨੇ ਤੱਕ ਉਹੀ ਚਾਬੀ ਨਾਲ ਯੂਜ਼ ਕਰਦੇ ਰਹਿੰਦਾ ਜਦੋਂ ਤੱਕ ਕੰਪਨੀ ਨੂੰ ਨਹੀਂ ਪਤਾ ਲੱਗਦਾ ਫਿਰ ਉਹ ਜਿੰਨੀ ਵਾਰੀ ਵੀ ਉਹ ਲੈ ਕੇ ਆਂਦਾ ਹੈ ਆਇਲ ਨੂੰ ਉਹਦੇ ਵਿੱਚੋਂ ਆਪਣੇ ਹਿਸਾਬ ਨਾਲ ਕਿ ਜਿੰਨਾ ਪਤਾ ਵੀ ਨਾ ਚੱਲੇ ਕੰਪਨੀ ਨੂੰ ਉਹਨਾਂ ਤੋਂ ਤੇਲ ਚੋਰੀ ਕਰਕੇ ਟਾਬਿਆਂ ਵਗੈਰਾ ਤੇ ਵੇਚ ਦਿੰਦੇ ਸੀਗੇ ਇਹ 60 70 ਰੁਪਏ ਦੇ ਹਿਸਾਬ ਨਾਲ ਪੈਟਰੋਲੀਆ ਡੀਜ਼ਲ ਵੇਚ ਦਿੰਦੇ ਸੀ ਇਹਦੇ ਇਹਦੇ ਸੋਰ ਕਿਯੂਜ਼ਡ ਡਿਸਟਰੈਕਟ ਜਿੱਦਾਂ ਕਿ ਇਹਨੇ ਦਾਨਿਸ਼ ਨੇ ਦੱਸਿਆ ਕਿ ਉਹ ਜਿਹਦੀ ਜਿਹਦੀ ਵੀ ਅੱਜ ਤੱਕ ਉਹਨੇ ਚਾਬੀ ਬਣਾਈ ਆ ਉਹਨਾਂ ਦਾ ਰਿਕਾਰਡ ਮੇਨਟੇਨ ਕੁਝ ਕਰਕੇ ਰੱਖਦਾ ਹੈ ਆਧਾਰ ਕਾਰਡ ਵਗੈਰਾ ਉਹਨੇ ਰੱਖੇ ਹੋਏ ਨੇ ਕੁਝ ਆਧਾਰ ਕਾਰਡ ਮਿਲਨੇ ਸਾਨੂੰ ਤੇ ਬਾਕੀ ਅਸੀਂ ਹੁਣ ਉਹਦਾ ਮੋਬਾਈਲ ਹੋਰ ਫੋਰੈਂਸਿਕਲੀ ਭੇਜਿਆ ਹੋਇਆ ਹੈ ਜਿੱਤੇ ਵੀ ਰਿਪੋਰਟ ਆਂਦੀ ਹੈ ਅਸੀਂ ਚੈੱਕ ਕਰਕੇ ਬਾਕੀਆਂ ਨੂੰ ਵੀ ਪੁੱਛਕਿਛ ਲਈ ਬੁਲਾਵਾਂਗੇ ਇਹ ਸਰ ਜੀ ਧਿਆਨ ਚ ਸੀਗਾ ਇਹ ਮਤਲਬ ਇਹ 올ਓਵਰ ਇੰਡੀਆ ਹੀ ਕਿਤੇ ਕਿਤੇ ਇਹ ਚੀਜ਼ਾਂ ਚੱਲਦੀਆਂ ਨੇ ਇੱਕ ਪਹਿਲਾਂ ਵੀ ਅਸੀਂ ਉੱਤਰਾਖੰਡ ਦੀ ਨਿਊਜ਼ ਸੁਣੀ ਸੀਗੀ ਤੇ ਹੁਣ ਸਾਡੇ ਹੋ ਗਿਆ ਤੇ ਅਸੀਂ ਆਇਲ ਕੰਪਨੀਆਂ ਨੂੰ ਵੀ ਇਨਫੋਰਮ ਕਰ ਰਹੇ ਹਾਂ ਕਿਉਂਕਿ ਉਹਨਾਂ ਦਾ ਵੀ ਟੈਂਕਰ ਖੜਾ ਆ ਉਹਨਾਂ ਨੂੰ ਵੀ ਦੱਸਾਂਗੇ ਕਿ ਕਿੱਦਾਂ ਕਿੱਦਾਂ ਤੁਹਾਡੇ ਤਾਲੇ ਮਤਲਬ ਤੁਹਾਡਾ ਕਿੰਨਾ ਮਤਲਬ ਈਜ਼ੀ ਸਿਸਟਮ ਆ ਕਿ ਜਿਹਨੂੰ ਚੇਂਜ ਕਰਨ ਦੀ ਲੋੜ ਆ ਇੱਕ ਸਰ ਇਹ ਦੱਸਿਓ ਅਮਾਉਂਟ ਤਾਂ ਦੇਖੋ ਅਸੀਂ ਪ੍ਰੋਪਰਲੀ ਨਹੀਂ ਦੱਸ ਸਕਦੇ ਕਿਉਂਕਿ ਨਹੀਂ ਇਹ ਨਹੀਂ ਕਹਿ ਸਕਦੇ ਕਿ ਕਿਹੜੇ ਏ ਦਾਨਿਸ਼ ਦੇ ਦਰਸ਼ਨ ਮੁਤਾਬਕ ਇਹ ਡੇਢ 2 ਸਾਲ ਤੋਂ ਇਹ ਕੰਮ ਕਰ ਰਿਹਾ ਚਾਬੀਆਂ ਬਣਾਉਣ ਦਾ ਇਹ ਮਤਲਬ ਕਈ ਡਰਾਈਵਰ ਇਹਦੇ ਕੋਲੋਂ ਮੈਰਿਟ ਵੀ ਚਾਬੀਆਂ ਬਣਵਾ ਕੇ ਲੈ ਕੇ ਆਉਂਦੇ ਆ ਜਿਹੜਾ ਕੋ ਮਕੈਨੀਕਲ ਚਾਬੀ ਆ ਜਾਂਦੀ ਉਹਦੀ ਕਾਪੀ ਲੈ ਕੇ ਤੇ ਕਈ ਇਹ ਸਪੈਸ਼ਲੀ ਮੈਰਿਟ ਤੋਂ ਆਂਦਾ ਹੈ ਜਿੱਦਾਂ ਇੱਕ ਦਿਨ ਲਈ ਆਇਆ ਤੇ ਟਾਬੇ ਤੇ 10 15 ਜਿੱਦਾਂ ਟਰੱਕ ਖੜੇ ਆ ਉਹਨਾਂ ਨੂੰ ਪਤਾ ਹੈ ਵੀ ਅੱਜ ਇਹ ਚਾਬੀ ਬਣਾਉਣਾ ਹੈ ਉਹ ਤੋਂ 10 ਤੋਂ 15000 ਰੁਪਏ ਇਹ ਲੈਂਦਾ ਸੀਗਾ ਹਰੇਕ ਬੰਦੇ ਤੋਂ ਤੇ ਚਾਬੀ ਉਹਨਾਂ ਨੂੰ ਬਣਾ ਕੇ ਦੇ ਦਿੰਦਾ ਸੀ ਡੁਪਲੀਕੇਟ ਕਿੰਨੀਆਂ ਗ੍ਰਫਤਾਰੀਆਂ ਦੋਨਾਂ ਦੀਆਂ ਇਕੱਠੀਆਂ ਗ੍ਰਫਤਾਰੀਆਂ ਹੋਈਆਂ ਇਹ ਮੌਕੇ ਤੋਂ ਹੀ ਢਾਬੇ ਤੇ ਫੜੇ ਨੇ ਅਸੀਂ ਕਿੱਥੋਂ ਕਿੱਥੋਂ ਹੋਈਆਂ ਇਹ ਵੀ ਦੱਸੋ ਇਹ ਮਲਕਪੁਰ ਫਲਾਈਓਵਰ ਦੇ ਨੇੜੇ ਢਾਬਾ ਨਾਲ ਹੀ ਆ ਕਿਹੜੇ ਢਾਬਾ ਜੀਐਸ ਲੱਕੀ ਢਾਬਾ ਜੀਐਸ ਲੱਕੀ ਢਾਬਾ ਉਹਦੇ ਨੇੜੇ ਉਹ ਇਹ ਚਾਬੀਆਂ ਬਣਾ ਰਿਆ ਸੀ ਕਿ ਇੱਕ ਚਾਬੀ ਬਣਾ ਦਿੱਤੀ ਸੀ ਉਹ ਪ੍ਰੋਪਰ ਤਾਲਾ ਵੀ ਮੌਜੂਦ ਆ ਜਿਹਦੇ ਵਿੱਚ ਇਹਨੇ ਮਾਈਕਰੋ ਪ੍ਰੋਸੈਸਰ ਚਿਪ ਫਿਟ ਕੀਤੀ ਆ ਅਸੀਂ ਫਿਰ ਚੈੱਕ ਵੀ ਕਰਵਾਇਆ ਉਹ ਆਪਣੇ ਰਿਮੋਟ ਨਾਲ ਉਹਨੂੰ ਕਿੱਦਾਂ ਅਨਲੌਕ ਤੇ ਲੌਕ ਕਰ ਰਿਹਾ ਹੈ ਅੱਛਾ ਜੀਐਸ ਇਹ ਇਹ ਹਾਇਰਡ ਹੀ ਨੇ ਇਹ ਮਾਲਕ ਆਪਣਾ ਕਾਕੂ ਦੱਸ ਰਿਹਾ ਕਿਹੜਾ ਬੀ ਹਾਂਜੀ ਮਲੋੜ ਮਲੋੜ ਬਨੂੜ ਤੋਂ ਬਨੂੜ ਤੋਂ ਕੰਪਨੀ ਆ ਉਹਨਾਂ ਦੇ ਇਹ ਹਾਇਰਡ ਵਹੀਕਲ ਚਲਾਉਂਦੇ ਨੇ ਹਾਂਜੀ ਇਹ ਨਾਲਾਗੜ੍ਹ ਤੋਂ ਫਿਲ ਕਰਦੇ ਆ ਕਈ ਗੱਡੀਆਂ ਪਠਿੰਡ ਤੋਂ ਫਿਲ ਕਰਦੀਆਂ ਆ ਜੇ ਦੇਖ ਕੇ ਆਪਣਾ ਚੋਰੀ ਕਰ ਲੈਂਦੇ ਸੀਗੇ ਸ਼ੇਲ ਬੇਚ ਦੇ ਕਿੱਥੇ ਵੀ ਹੋਏਗੀ ਇਹ ਢਾਬੇ ਵਾਲਿਆਂ ਇਹ ਇਹ ਦੇ ਡਰਾਈਵਰ ਦੇ ਦੱਸਣ ਮੁਤਾਬਕ ਇਹ ਢਾਬੇ ਵਾਲਿਆਂ ਨੂੰ ਹੀ ਦੇ ਦਿੰਦਾ ਸੀਗਾ ਉਹਨਾਂ ਨੂੰ ਵੀ ਲਾਲਚ ਹੁੰਦਾ ਸੀਗਾ ਕਿ ਸਸਤਾ ਤੇਲ ਮਿਲ ਰਿਹਾ ਹੈ 60 70 ਰੁਪਏ ਲੀਟਰ ਤੇ ਉਹ ਟਾਪੇ ਵਾਲੇ ਉਹਨਾਂ ਤੋਂ ਖਰੀਦ ਲੈਂਦੇ ਸਨ ਪੰਜਾਬ ਤੇ ਹਿਮਾਚਲ ਦੀ ਤਾਂ ਇਸ ਦਾਨਿਸ਼ ਦੀ ਗੱਲ ਆਈ ਹੈ ਬਾਕੀ ਇਹ ਕੁਝ ਹੋਰ ਬੰਦਿਆਂ ਦੇ ਵੀ ਨਾਮ ਦੱਸ ਰਿਹਾ ਹੈ ਕਿ ਉਹ ਵੀ ਮਤਲਬ ਬਾਕੀ ਸਟੇਟਸ ਵੀ ਕਰਦੇ ਆ ਰਾਜਸਥਾਨ ਹੋ ਗਿਆ ਫੇ ਹਰਿਆਣਾ ਜਾਂ ਉਹ ਵੀ ਦੱਸ ਰਿਹਾ ਹੈ ਮਤਲਬ ਇਹਨਾਂ ਦਾ ਪ੍ਰੋਪਰ ਮੀਰਟ ਚ ਇੱਕ ਗੈਂਗ ਟਾਈਪ ਹੀ ਆ ਜਿਹੜੇ ਕਿ ਪ੍ਰੋਪਰ ਸਿੱਖੇ ਹੋਏ ਆ ਕੰਮ ਨੂੰ ਤੇ ਉੱਥੋਂ ਹੀ ਇਹ ਅੱਗੇ ਆਪਣਾ ਨੈਟਵਰਕ ਚਲਾ ਰਹੇ ਸੀਗੇ ਕੁਝ ਕਹਿਤੀ ਤੁਹਾਡੇ ਪਾਸ ਕੋਈ ਅਨੇਕ ਪੈਨਾਕਲ ਸਪੈਸ਼ਲ ਬ੍ਰਾਂਚ ਕੋ ਕੋਈ ਮਤਲਬ ਸਿਕਰਟ ਇਨਫੋਰਮੇਸ਼ਨ ਆਈ ਸੀਗੀ ਕਿ ਇਦਾਂ ਇਦਾਂ ਚੱਲ ਰਿਹਾ ਫਿਰ ਇਹਨਾਂ ਨੇ ਸਦਰ ਰੋਪੜ ਦੀ ਟੀਮ ਨਾਲ ਮਿਲ ਕੇ ਇਹ ਘਾਰ ਵੀ ਕੀਤੀ ਹੈ ਸਰ ਜਿਹੜੇ ਹੋਟਲ ਉਹ ਵੀ ਚੈੱਕ ਕੀਤਾ ਜਾਏਗਾ ਬਟ ਉਹਦੀ ਮਤਲਬ ਇਸ ਚੀਜ਼ ਦੀ ਵੈਰੀਫਿਕੇਸ਼ਨ ਬਹੁਤ ਮੁਸ਼ਕਿਲ ਹੋ ਜਾਣੀ ਹੈ ਕਿ ਆਇਲ ਉਹਨਾਂ ਨੇ ਕਿਦਾਂ ਪ੍ਰਕਿਊਰ ਕੀਤਾ ਹੈ ਕਿਉਂਕਿ ਇਸ ਦਾ ਬਿੱਲ ਨਹੀਂ ਹੁੰਦਾ ਬਾਕੀ ਇਹਨਾਂ ਤੋਂ ਹੀ ਆ ਪੁੱਛ ਕੇ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਤੇ ਆਇਲ ਕੰਪਨੀਆਂਸ ਦਾ ਸਭ ਤੋਂ ਪਹਿਲਾਂ ਵੇਅਰ ਹੋਣ ਗਿਆ ਆਪਣੇ ਲੌਕ ਸਿਸਟਮ ਵਗੈਰਾ ਨੂੰ ਰੀ ਚੈੱਕ ਕਰਕੇ ਪ੍ਰੋਪਰ ਕਰਨ ਗਿਆ ਕਿ ਕੀ ਇਸ ਚੇਂਜ ਕੀਤਾ ਜਾ ਸਕਦਾ ਹੈ ਤੇ ਜ਼ਰੂਰ ਢਾਬੇ ਵਾਲਿਆਂ ਨੂੰ ਵੀ ਕਹਾਂਗੇ ਕਿ ਇਹ ਚੀਜ਼ਾਂ ਨਾ ਕਰਨ ਕਿਉਂਕਿ ਜੇ ਹੁਣ ਜੇ ਵਿੱਕੀ ਕੁਝ ਦੱਸਦਾ ਹੈ ਢਾਬੇ ਦਾ ਤਾਂ ਫਿਰ ਉਹਦੇ ਤੇ ਵੀ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ ਪ੍ਰੋਪਰ ਇਨਵੋਲਵਮੈਂਟ ਉਹਦੋਂ ਵੀ ਨਾਮਿਨੇਟ ਕਰਾਂਗੇ